ਪੰਜਾਬ ਸਿਰਫ ਸ਼੍ਰੋਮਣੀ ਅਕਾਲੀ ਦਲ ਬਚਾ ਸਕਦਾ ਹੈ?
ਪਰਸੋਂ ਚੌਥੇ ਸਾਡੇ ਇੱਥੇ ਨਾਲ ਪਿੰਡ ਘੁੱਦੂ ਵਾਲਾ ਹੈ, ਮੈਂ ਉੱਥੇ ਗਿਆ। ਮੈਂ ਇੱਕ ਔਨ ਲਾਈਟਰ ਨੋਟ ਤੁਹਾਨੂੰ ਗੱਲ ਸੁਣਾਉਣਾ। ਸਾਡੇ ਸਰਪੰਚ ਸਾਹਿਬ ਆ ਉੱਥੋਂ, ਬੜੇ ਬਜ਼ੁਰਗ ਪੁਰਾਣੇ, ਸਰਦਾਰ ਗੁਰਜੰਟ ਸਿੰਘ ਜੀ। ਉਹ ਮੈਨੂੰ ਗੱਲ ਕਰਨ ਲੱਗੇ, ਕਹਿੰਦੇ ਮੈਂ ਨਾ ਬਹਿਸਦਾ ਸੀ ਬਾਦਲ ਸਾਹਿਬ ਵਾਸਤੇ, ਆਪਦੇ ਰਿਸ਼ਤੇਦਾਰ ਮੇਰੇ ਬੈਠੇ, ਤੇ ਮੈਨੂੰ ਕਹਿੰਦੇ ਯਾਰ ਤੂੰ ਬਾਦਲ ਵਾਸਤੇ ਕਿਉਂ ਬਹਿਸੀ ਜਾਂਦਾ? ਕਹਿੰਦੇ ਮੈਂ ਕਿਹਾ ਜੇ ਬਾਦਲ ਨਾ ਹੁੰਦਾ ਨਾ ਤਾਂ ਸਾਨੂੰ ਸਾਕ ਨਹੀਂ ਹੋਣਾ ਸੀ, ਕਿਸੇ ਨੇ ਰਿਸ਼ਤਾ ਨਹੀਂ ਕਰਨਾ ਸੀ, ਦਾਣੇ ਨਹੀਂ ਹੁੰਦੇ ਸੀ। ਕਹਿੰਦੇ ਪੇਂਡੂ ਜੱਟ ਜ਼ਿਮੀਂਦਾਰ ਕਿਸਾਨ ਮਜ਼ਦੂਰ ਗਰੀਬ ਹੈ, ਉਹ ਬਾਦਲ ਸਾਹਿਬ ਦਾ ਆਸ਼ਿਕ ਹੈ। ਮੈਂ ਤੁਹਾਨੂੰ ਬਾਦਲ ਐਡੇ ਕੱਚੇ ਨਾ ਸਮਝੋ, ਮੈਂ ਤੁਹਾਨੂੰ ਦੱਸਾਂ।
ਜਦੋਂ ਬੀਜੇਪੀ ਦੇ ਨਾਲ ਅਲਾਇੰਸ ਸੀ ਅਕਾਲੀ ਦਲ ਦਾ, ਉਹਨੂੰ ਅੱਜ ਦੇ ਨਾਲ ਕੰਪੇਅਰ ਕਰੋ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨਾਰਾ ਦੇ ਰਹੀ ਹੈ ਪੰਜਾਬ ਬਨਾਮ ਦਿੱਲੀ।
ਜਦੋਂ ਇਹ ਰਿਸ਼ਤਾ ਜੁੜਿਆ ਸੀ ਉਦੋਂ ਭਾਜਪਾ ਦੀ ਅਗਵਾਈ ਅਟਲ ਬਿਹਾਰੀ ਵਾਜਪਾਈ ਵਰਗੇ ਲੋਕ ਕਰ ਰਹੇ ਸੀ, ਬਟ ਜਦੋਂ ਪਾਣੀ ਸਿਰਾਂ ਉੱਤੋਂ ਦੀ ਟੱਪਣ ਲੱਗਿਆ ਤੇ ਫਿਰ 30 ਸਾਲ ਪੁਰਾਣਾ ਰਿਸ਼ਤਾ ਵੀ ਛੱਡਿਆ, ਵਜ਼ਾਰਤ ਵੀ ਛੱਡੀ ਤੇ ਆ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਹੀ ਖੜਾ ਹੋਇਆ। ਜੱਟ ਦੇ ਟਰੈਕਟਰ ਨੂੰ ਗੱਡਾ ਐਲਾਨਿਆ ਗਿਆ ਤਾਂ ਕਿ ਉਹਨੂੰ ਟੈਕਸ ਨਾ ਪੈ ਸਕੇ। ਇਹ ਸਭ ਕੁਝ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੇ ਕੀਤਾ। ਮੈਂ ਚੈਲੰਜ ਕਰਦਾ, ਤਿੰਨ ਪਾਰਟੀਆਂ ਦੂਜੀਆਂ, ਇੱਕ ਵੀ ਫੈਸਲਾ ਕਿਸਾਨ ਪੱਖੀ, ਇੱਕ ਵੀ ਫੈਸਲਾ ਗਰੀਬ ਪੱਖੀ ਦਿਖਾ ਦੇਣ।
ਜੋ ਦਲ ਬਦਲੀਆਂ ਦਾ ਦੌਰ ਚੱਲਿਆ, ਉਹਨੂੰ ਕਿਵੇਂ ਦੇਖਿਆ ਤੁਸੀਂ?
ਦੇਖੋ, that is very sad.
ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਨਾ ਕਿ ਪਾਰਟੀ ਮਾਂ ਹੁੰਦੀ ਹੈ ਔਰ ਮਾਂ ਨਾਲ ਧੋਖਾ ਕਰਨਾ ਬਹੁਤ ਗਲਤ।
ਪਾਰਟੀ ਮਾਂ ਹੁੰਦੀ ਹੈ ਜੀ, ਜਿੰਨੇ ਦਲ ਬਦਲੂ ਹੈ ਨਾ ਜੀ, ਰਿਜੈਕਟ ਕਰੋ ਇਹਨਾਂ ਨੂੰ। ਜਦੋਂ ਤੁਸੀਂ ਰਿਜੈਕਟ ਕਰਨ ਲੱਗ ਜਾਓਗੇ, ਸਿਆਸੀ ਬੰਦੇ ਵੀ ਇਹ ਕੰਮ ਕਰਨਾ ਛੱਡ ਦੇਣ। ਹਰ ਐਮਐਲਏ ਇਹਨਾਂ ਦਾ ਐਸਟੈਬਲਿਸ਼ਡ ਕਾਰੋਬਾਰਾਂ ਨੂੰ ਖੋਹਣ ਦੇ ਵਿੱਚ ਲੱਗਿਆ ਹੋਇਆ। ਤੁਹਾਨੂੰ ਕਿਹੜਾ ਨਹੀਂ ਪਤਾ ਜੀ ਕੀ ਕੁਝ ਹੋਇਆ ਜੀ ਕੇਬਲ ਟੈਲੀਵਿਜ਼ਨ ਨਾਲ। ਤੁਸੀਂ ਕਹਿੰਦੇ ਹੋ ਨਵਾਂ ਨਿਵੇਸ਼ ਇੱਥੇ ਆਊਗਾ, ਇੱਥੇ ਪੁਰਾਣਾ ਨਹੀਂ ਰਹਿਣਾ। ਜੇ ਮੈਂ ਇਨਵੈਸਟ ਕਰਨਾ ਹੈ, ਮੈਂ ਦੇਖਦਾ ਜੀ ਕਿ ਆ ਫਾਸਟਵੇ ਚੈਨਲ ਨਾਲ ਕੀ ਹੋ ਰਿਹਾ ਜੀ, ਇਹਨਾਂ ਦਾ ਤਾਂ ਕਾਰੋਬਾਰ ਨੂੰ ਪੈ ਗਈ ਸਰਕਾਰ, ਤੇ ਮੈਂ ਕਿਉਂ ਇੱਥੇ ਪੈਸਾ ਲਾਊਂਗਾ? ਇਹ ਉਲਟੀ ਗੰਗਾ ਵਹਿਣ ਲੱਗ ਗਈ। ਪਹਿਲਾਂ ਯੂਪੀ ਬਿਹਾਰ ਦੇ ਵਿੱਚ ਇਹ ਹਾਲਾਤ ਹੁੰਦੇ ਸੀ, ਉੱਥੋਂ ਲੋਕ ਛੱਡ ਕੇ ਪੰਜਾਬ ਆਏ ਸੀ, ਲੁਧਿਆਣਾ ਐਪੀਸੈਂਟਰ ਬਣਿਆ ਸੀ ਇੰਡਸਟਰੀ ਦਾ। ਅੱਜ ਕੀ ਹੈ, ਲੁਧਿਆਣੇ ਤੋਂ ਪੰਜਾਬ ਚੋਂ ਇੰਡਸਟਰੀ ਕਾਰੋਬਾਰ ਛੱਡ ਕੇ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਰਿਹਾ।
ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਜਿਹੜਾ ਕੈਂਡੀਡੇਟ ਚੁਣਿਆ ਉਹ ਵੀਕ ਹੈ? ਕਿਉਂਕਿ ਚਰਚਾ ਤਾਂ ਜ਼ਿਆਦਾ ਕਰਮਜੀਤ ਅਨਮੋਲ ਤੇ ਹੰਸਰਾਜ ਹੰਸ ਜੀ ਦੀ ਹੋ ਰਹੀ, ਕਹਿੰਦੇ ਦੋਵਾਂ 'ਚ ਫਸਵਾਂ ਮੁਕਾਬਲਾ।
ਸਾਡਾ ਹਲਕਾ ਜਿਹੜਾ ਹੈ ਨਾ, ਉਹਦੇ 'ਚ ਹੰਸਰਾਜ ਹੰਸ ਦੀਆਂ ਖਬਰਾਂ ਤਾਂ ਇਹੀ ਆਉਂਦੀਆਂ ਕਿ ਹੰਸਰਾਜ ਹੰਸ ਨੂੰ ਅੱਜ ਫਲਾਨੀ ਥਾਂ ਵੜਨ ਨਹੀਂ ਦਿੱਤਾ, ਧਿਮਕੇ ਪਿੰਡ ਦੇ ਵਿੱਚ ਘੇਰ ਲਿਆ, ਉੱਥੋਂ ਲੋਕਾਂ ਨੂੰ ਅਰੈਸਟ ਕਰਕੇ ਹੰਸਰਾਜ ਦੀਆਂ ਗੱਡੀਆਂ ਕੱਢਣੀਆਂ ਪਈਆਂ, ਤੇ ਤੁਸੀਂ ਉਹਨੂੰ ਕਹਿੰਦੇ ਹੋ ਕਿ ਉਹ ਮੁਕਾਬਲੇ ਦੇ ਵਿੱਚ ਹੈ। ਮੈਂ ਹੈਰਾਨ ਹੈ ਇਸ ਗੱਲ ਤੇ। ਕਰਮਜੀਤ ਅਨਮੋਲ ਕਲਾਕਾਰ ਹੈ, ਫਿਲਮੀ ਦੁਨੀਆ ਦਾ ਬੰਦਾ ਹੈ, ਆਊਟਸਾਈਡਰ ਹੈ। ਹੰਸਰਾਜ ਹੰਸ ਆਊਟਸਾਈਡਰ ਹੈ, ਕਲਾਕਾਰ ਹੈ। ਬੀਬੀ ਜੀ ਜਿਹੜੇ ਕਾਂਗਰਸ ਦੇ ਹੈ, she is a green card holder from America, election ਲੜਨ ਵਾਸਤੇ 12 ਫੈਬਰੂਅਰੀ ਨੂੰ ਇੰਡੀਆ ਆਏ ਹੈ। ਕਿ ਜੇ ਤੁਸੀਂ ਸੀਰੀਅਸ ਹੋ, ਤੁਸੀਂ ਲੋਕਾਂ ਨੂੰ ਸ਼ੋਅ ਕਰਨਾ ਚਾਹੁੰਦੇ ਹੋ, ਤੁਹਾਡੀ ਸੀਰੀਅਸਨੈਸ ਹੈ ਇਲੈਕਸ਼ਨ ਦੇ ਪ੍ਰਤੀ, ਫਿਰ ਆਪਦਾ ਗ੍ਰੀਨ ਕਾਰਡ ਸਰੈਂਡਰ ਕਰ ਦਿਓ ਕਿ ਮੈਂ ਲੋਕਾਂ ਦੇ ਵਿੱਚ ਰਹੂੰਗੀ।
ਠੀਕ ਹੈ, ਫਿਲਮੀ ਕਲਾਕਾਰ ਉਹ ਟਰੱਕ ਤੇ ਚੜ੍ਹਾ ਕੇ ਕਰਮਜੀਤ ਅਨਮੋਲ, ਕਦੇ ਬਿੰਨੂ ਢਿੱਲੋਂ ਆ ਜਾਂਦਾ, ਕਦੇ ਗਿੱਪੀ ਗਰੇਵਾਲ ਆ ਜਾਂਦਾ, ਦੋ ਤਿੰਨ ਐਕਟ੍ਰੈਸਸ ਹੈਗੀਆਂ, ਕੋਈ ਹੋਰ ਕਮੇਡੀਅਨਸ ਨੂੰ ਲਈ ਫਿਰਦੇ ਆ। ਉਹ PR ਹੈ ਕੈਨੇਡਾ ਦਾ, ਰਹਿੰਦਾ ਬੰਬੇ ਹੈ, ਫਿਲਮਾਂ ਦੇ ਵਿੱਚ ਕੰਮ ਕਰਦਾ, ਉਹ ਫਿਲਮੀ ਦੁਨੀਆ ਦਾ ਸਿਤਾਰਾ ਹੈ। ਉਹਦੀਆਂ ਆਪਦੀਆਂ ਇੰਟਰਵਿਊਜ਼ ਦੇ ਵਿੱਚ ਹੈ ਕਿ ਮੇਰੇ ਕੋਲੇ ਤਾਂ ਇੱਕ ਵੀ ਦਿਨ ਵਿਹਲਾ ਹੈ ਨਹੀਂ, ਮੈਂ ਇੰਨਾ ਓਵਰਬੁੱਕਡ ਹਾਂ। ਤੇ ਫਿਰ ਲੋਕ ਸਮਝਦੇ ਆ ਜਿਹਦੇ ਕੋਲੇ ਸਾਡੇ ਕੋਲੇ ਸਮਾਂ, ਸਾਡੇ ਵਾਸਤੇ ਸਮਾਂ ਹੀ ਹੈ ਨਹੀਂ, ਉਹ ਕਿੱਥੋਂ ਆਊਗਾ? ਆਊਟਸਾਈਡਰ ਹੈ, ਕਲਾਕਾਰ ਹੈ, ਲੋਕ ਕਲਾਕਾਰਾਂ ਨੂੰ, ਆਊਟਸਾਈਡਰਸ ਨੂੰ ਮੂੰਹ ਨਹੀਂ ਲਾਉਣਗੇ। ਇਹ ਭੁਲੇਖੇ 'ਚ ਨਾ ਰਹਿਣ। ਕਲਾਕਾਰਾਂ ਨੇ ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ, ਜੇ ਮੈਂ ਪੰਜਾਬੀ 'ਚ ਕਹਾਂ। ਸਾਡੇ ਪਿਛਲੀ ਵਾਰੀ ਮੁਹੰਮਦ ਸਦੀਕ ਸਾਹਿਬ ਨੂੰ ਵੋਟ ਪਾਈ ਸੀ, ਲੋਕਾਂ ਨੇ ਜਿਤਾਇਆ ਸੀ, ਉਹ ਵੀ ਇੱਕ ਕਲਾਕਾਰ ਸੀ, 5 ਸਾਲ ਉਹਨਾਂ ਨੇ ਦਰਸ਼ਨ ਨਹੀਂ ਦਿੱਤੇ। ਲੋਕਾਂ ਦੇ ਸਾਹਮਣੇ ਉਦਾਹਰਣ ਹੈ ਸਨੀ ਦਿਓਲ ਦੀ।
ਚੋਣਾਂ ਦਾ ਮੌਸਮ ਹੈ, ਪੰਜਾਬ ਦੀ ਖਾਸ ਤੌਰ ਤੇ ਗੱਲ ਕਰਦੇ ਹਾਂ, ਘਰਾਂ, ਕੰਧਾਂ, ਛੱਤਾਂ ਤੇ ਰੰਗ ਬਰੰਗੇ ਝੰਡੇ ਲੱਗੇ ਦਿਖਾਈ ਦੇ ਰਹੇ ਹੋਣੇ ਨੇ ਤੁਹਾਨੂੰ, ਜਿਸ ਤੋਂ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਹਰ ਪਾਰਟੀ ਨੂੰ ਲੈ ਕੇ, ਵੱਖੋ ਵੱਖ ਉਮੀਦਵਾਰਾਂ ਨੂੰ ਲੈ ਕੇ ਲੋਕ ਚਰਚਾ ਤਾਂ ਕਰ ਰਹੇ ਨੇ, ਚਾਹੇ ਉਹ ਚਰਚਾਵਾਂ ਘਰ 'ਚ ਚਾਹ ਦੇ ਟੇਬਲ ਤੇ ਹੋ ਰਹੀਆਂ ਨੇ ਤੇ ਚਾਹੇ ਸੱਥਾਂ ਦੇ ਵਿੱਚ। ਪਰ ਐਤਕੀ ਜਿਸ ਕਦਰ ਵੱਡੇ ਪੱਧਰ ਤੇ ਦਲ ਬਦਲੀਆਂ ਦੇਖਣ ਨੂੰ ਮਿਲੀਆਂ ਨੇ, ਇਸ ਨੂੰ ਵੀ ਅਸੀਂ ਇਗਨੋਰ ਨਹੀਂ ਕਰ ਸਕਦੇ। ਔਰ ਇਹਨਾਂ ਦਲ ਬਦਲੀਆਂ ਨੇ ਲੋਕਾਂ ਦੇ ਮਨਾਂ 'ਚ ਜੋ ਬੇਭਰੋਸਗੀ ਪੈਦਾ ਕੀਤੀ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਖੈਰ, ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਤੋਂ ਪਰਮਬੰਸ ਸਿੰਘ ਬੰਟੀ ਧਾਲੀਵਾਲ, ਜਿਨ੍ਹਾਂ ਨੂੰ ਤੁਸੀਂ ਬੰਟੀ ਰੋਮਾਣਾ ਦੇ ਨਾਮ ਦੇ ਨਾਲ ਜਾਣਦੇ ਹੋ, ਸਵਾਗਤ ਕਰਦੇ ਹਾਂ ਉਹਨਾਂ ਦਾ। ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
Bunty ਜੀ, ਕੀ ਕਹਿ ਰਹੀ ਹੈ ਤੁਹਾਡੇ ਸ਼ਹਿਰ ਦੀ ਹਵਾ?
ਤੁਸੀਂ ਆਏ ਹੋ, ਹਜੇ ਤਾਂ ਚਲੋ ਸਵੇਰੇ ਸਵੇਰੇ ਹੈ, 8 ਕੁ ਵਜੇ ਤੁਸੀਂ ਪਹੁੰਚ ਗਏ। ਅੱਧੇ ਘੰਟੇ, ਘੰਟੇ ਤਾਈਂ ਸ਼ਹਿਰ 'ਚ ਨਿਕਲੋਗੇ, ਤੁਹਾਨੂੰ ਹਵਾ, ਚਾਹੇ ਲੋਕਾਂ ਨੂੰ ਦੇਖੋ, ਮਿਲੋ, ਲੋਕਾਂ ਨਾਲ ਗੱਲ ਕਰੋ, ਜਾਂ ਸ਼ਹਿਰ ਦੇ ਵਿੱਚ ਦੀ ਜਾਂ ਸਾਡੇ ਪੇਂਡੂ ਖੇਤਰ ਵਿੱਚ ਦੀ ਜਾਓਗੇ, ਤੁਹਾਨੂੰ ਹਵਾ ਆਪ ਸਮਝ ਆਊਗੀ। ਲੋਕ ਮਨ ਬਣਾ ਚੁੱਕੇ ਆ। ਇਨਫੈਕਟ ਮੈਂ ਤੁਹਾਨੂੰ ਕਹਾਂ ਕਿ ਇਸ ਵਾਰ ਜਿਹੜੀਆਂ ਪਿਛਲੀਆਂ ਗਲਤੀਆਂ ਹੋਈਆਂ, ਉਹਨਾਂ ਨੂੰ ਰੀਅਲਾਈਜ਼ ਕੀਤਾ ਹੈ, ਬਦਲਾਵ ਦੇ ਨਾਅਰੇ ਥੱਲੇ ਆ ਕੇ ਜਿਹੜੇ ਕੀਤੇ ਕੰਮ ਸੀ। ਦੇਖੋ, ਅੱਜ ਤੁਸੀਂ ਪੰਜਾਬ ਦੇ ਵਿੱਚ ਕਿਸੇ ਕੋਲੇ ਚਲੇ ਜਾਓ, ਚਾਹੇ ਉਹ ਅਕਾਲੀ ਦਲ ਦਾ ਸਪੋਰਟਰ ਹੋਵੇ, ਵਰਕਰ ਹੋਵੇ, ਚਾਹੇ ਉਹ ਅਕਾਲੀ ਦਲ ਦਾ ਵਿਰੋਧੀ ਹੋਵੇ ਪੋਲੀਟੀਕਲੀ, ਇੱਕ ਗੱਲ ਤੁਹਾਨੂੰ ਪੰਜਾਬ ਦਾ ਬੱਚਾ ਬੱਚਾ ਕਹੂਗਾ ਕਿ ਕੰਮ ਤਾਂ ਅਕਾਲੀਆਂ ਨੇ ਕੀਤੇ।
ਪਿੰਡਾਂ 'ਚ ਖਾਸ ਤੌਰ।
ਸ਼ਹਿਰਾਂ 'ਚ ਵੀ, ਕਿਤੇ ਵੀ ਚਲੇ ਜਾਓ ਤੁਸੀਂ, ਇੱਕ ਲਾਈਨ ਤੁਹਾਨੂੰ ਮਿਲੂਗੀ ਜੀ, ਸਾਡੇ ਵਿਰੋਧੀਆਂ ਨੂੰ ਵੀ you know ਕਹਿਣੀ, ਐਡਮਿਟ ਕਰਨੀ ਪੈਂਦੀ ਹੈ ਕਿ ਕੰਮ ਤਾਂ ਅਕਾਲੀਆਂ ਨੇ ਕੀਤੇ। ਲੋਕ ਉਹਨਾਂ ਕੰਮਾਂ ਨੂੰ ਐਤਕੀ ਵੋਟ ਪਾਉਣਗੇ। ਇੱਕ ਹੋਰ ਵੱਡਾ ਫੈਕਟਰ ਹੈ ਐਤਕੀ, ਇੱਕ ਇਲੈਕਸ਼ਨ ਦੇ ਵਿੱਚ ਸਭ ਤੋਂ ਵੱਡਾ ਨੈਰੇਟਿਵ ਹੈ ਜਿਹੜਾ, ਉਹ ਹੈ ਪੰਜਾਬ ਦੀ ਖੇਤਰੀ ਪਾਰਟੀ ਵਰਸਸ ਨੈਸ਼ਨਲ ਪਾਰਟੀਆਂ। ਇੱਕ ਪਾਸੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਦੂਜੇ ਪਾਸੇ ਤਿੰਨੇ ਨੈਸ਼ਨਲ ਪਾਰਟੀਆਂ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਚਾਹੇ ਆਮ ਆਦਮੀ ਪਾਰਟੀ ਹੈ। ਇਹ ਲੜਾਈ ਜਿਹੜੀ, ਜਿਵੇਂ ਪੁਰਾਣੇ ਆਪਾਂ ਪੰਜਾਬ ਦੇ ਲੇਖਕ ਲਿਖਦੇ ਹੁੰਦੇ ਸੀ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਐਤਕੀ ਲੋਕ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਕੜਿਆਂ ਕਰਨ ਵਾਸਤੇ, because ਲੋਕ ਰੀਅਲਾਈਜ਼ ਕਰ ਰਹੇ ਹੈ ਕਿ ਅੱਜ ਪੰਜਾਬ ਜਿਸ ਹਾਲਾਤ ਦੇ ਵਿੱਚ ਖੜਾ ਹੈ, ਨੁਕਸਾਨ ਬਹੁਤ ਵੱਡਾ ਹੋ ਗਿਆ, ਚਾਹੇ ਸਾਡੇ ਸੂਬੇ ਦੀ ਗੱਲ ਕਰ ਲਈਏ, ਚਾਹੇ ਕੌਮ ਦੀ, ਪੰਥ ਦੀ ਗੱਲ ਕਰ ਲਈਏ। ਉਹ ਇਸ ਕਰਕੇ ਹੋਇਆ ਹੈ ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਕਮਜ਼ੋਰ ਕਰ ਲਈ। ਲੋਕਾਂ ਦੀਆਂ ਗੱਲਾਂ ਚ ਆ ਕੇ, ਨਾਅਰਿਆਂ ਚ ਆ ਕੇ, ਝੂਠੇ ਵਾਅਦਿਆਂ ਚ ਆ ਕੇ ਖੇਤਰੀ ਪਾਰਟੀ ਦਾ ਨੁਕਸਾਨ ਹੋਇਆ। ਚਾਹੇ ਅੱਜ ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜੋ ਕੁਝ ਹੋਇਆ, ਉਹ ਕਿਉਂ ਹੋਇਆ? ਕਿਉਂਕਿ ਹਰਿਆਣੇ 'ਚ ਭਾਜਪਾ ਦੀ ਕੇਂਦਰੀ ਪਾਰਟੀ ਦੀ ਸਰਕਾਰ ਸੀ, ਇੱਥੇ ਆਮ ਆਦਮੀ ਪਾਰਟੀ ਦੀ ਜਿਹੜੀ ਕੇਂਦਰੀ ਪਾਰਟੀ ਹੋਵੇ ਉਹਨਾਂ ਦੀ ਸਰਕਾਰ ਸੀ। ਇੱਥੇ ਖੇਤਰੀ ਪਾਰਟੀ ਦੀ ਜਿਹੜੀ ਸਰਕਾਰ ਹੁੰਦੀ ਹੈ ਅਕਾਲੀ ਦਲ ਦੀ, ਇਹ ਕਦੇ ਵੀ ਨਹੀਂ ਹੋ ਸਕਦਾ ਸੀ। ਅੱਜ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਹੋ ਰਹੀ ਹੈ, ਜਿਹੜਾ ਬੜਾ ਵੱਡਾ ਵਿਸ਼ਾ ਹੈ ਸਿੱਖ ਕੌਮ ਦੇ ਵਿੱਚ। So people have realized that. ਹੁਣ ਲੋਕਾਂ ਨੇ ਮਨ ਬਣਾਇਆ ਬੜੀ ਕਲੀਅਰਲੀ, ਪੰਜਾਬ ਦੀ ਖੇਤਰੀ ਪਾਰਟੀ ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਤਕੜਾ ਕਰਨਗੇ।
ਬੰਟੀ ਜੀ, ਇੱਕ ਸਵਾਲ ਦਾ ਜਵਾਬ ਦਿਓ ਕਿ ਜਦੋਂ ਬੀਜੇਪੀ ਦੇ ਨਾਲ ਅਲਾਇੰਸ ਸੀ ਅਕਾਲੀ ਦਲ ਦਾ, ਉਹਨੂੰ ਅੱਜ ਦੇ ਨਾਲ ਕੰਪੇਅਰ ਕਰੋ ਤੇ ਅੱਜ ਸ਼੍ਰੋਮਣੀ ਅਕਾਲੀ ਦਲ ਨਾਰਾ ਦੇ ਰਹੀ ਹੈ ਪੰਜਾਬ ਬਨਾਮ ਦਿੱਲੀ, ਉਦੋਂ ਨਹੀਂ ਯਾਦ ਸੀਗਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਭਾਰਤੀ ਜਨਤਾ ਪਾਰਟੀ ਨਾਲ 30 ਸਾਲ ਪੁਰਾਣਾ ਰਿਸ਼ਤਾ ਸੀ। ਜਦੋਂ ਇਹ ਰਿਸ਼ਤਾ ਜੁੜਿਆ ਸੀ, ਉਦੋਂ ਭਾਜਪਾ ਦੀ ਅਗਵਾਈ ਅਟਲ ਬਿਹਾਰੀ ਵਾਜਪਾਈ ਵਰਗੇ ਲੋਕ ਕਰ ਰਹੇ ਸੀ। There is a sea change in the thought process. There is a sea change in the thought process vis-a-vis minorities, vis-a-vis regional parties. ਅੱਜ ਇਹਨਾਂ ਦੀ ਸੋਚ ਹੈ, ਇਹਨਾਂ ਦੇ ਪ੍ਰਧਾਨ ਦਾ ਬਿਆਨ ਆਉਂਦਾ ਹੈ ਜੇਪੀ ਨੱਡਾ ਜੀ ਦਾ, ਕਿ ਹਿੰਦੁਸਤਾਨ ਦੇ ਵਿੱਚ ਤਾਂ ਖੇਤਰੀ ਪਾਰਟੀਆਂ ਹੋਣੀਆਂ ਹੀ ਨਹੀਂ ਚਾਹੀਦੀਆਂ, ਦੋ ਨੈਸ਼ਨਲ ਪਾਰਟੀਆਂ ਚਾਹੀਦੀਆਂ। ਜਿੱਥੇ ਅਟਲ ਬਿਹਾਰੀ ਵਾਜਪਾਈ ਜੀ ਰੀਜਨਲ ਪਾਰਟੀਆਂ ਨੂੰ ਇਨਕਰੇਜ ਕਰਦੇ ਸੀ। ਸੋ ਰਿਸ਼ਤਾ ਬੜਾ ਲੰਮਾ ਸੀ। ਜਦੋਂ ਤੱਕ ਅਸੀਂ ਭਾਜਪਾ ਨਾਲ ਐਨਡੀਏ ਦੇ ਵਿੱਚ ਰਹੇ, ਅਸੀਂ ਹਰ ਥਾਂ ਤੇ ਅੜ ਕੇ ਜਿੱਥੇ ਕੋਈ anti minority, anti federal structure ਕੋਈ ਇਹ ਡਿਸੀਜਨ ਲੈਣ ਦੀ ਕੋਸ਼ਿਸ਼ ਕਰਦੇ ਸੀ, ਅਸੀਂ ਰੋਕਦੇ ਸੀ। ਬਟ ਜਦੋਂ ਪਾਣੀ ਸਿਰਾਂ ਉੱਤੋਂ ਦੀ ਟੱਪਣ ਲੱਗਿਆ ਤੇ ਫਿਰ 30 ਸਾਲ ਪੁਰਾਣਾ ਰਿਸ਼ਤਾ ਵੀ ਛੱਡਿਆ, ਵਜ਼ਾਰਤ ਵੀ ਛੱਡੀ ਤੇ ਆ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਹੀ ਖੜਾ ਹੋਇਆ। ਅੱਜ ਲੋਕ ਇਹ ਗੱਲ ਕਰ ਰਹੇ ਹੈ ਕਿ ਜੇ ਪੰਜਾਬ ਦੇ ਹੱਕਾਂ ਖਾਤਰ ਕੋਈ ਲੜ ਸਕਦਾ ਹੈ ਤਾਂ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੀ ਲੜ ਸਕਦੀ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਜਿਹੜਾ ਕੈਂਡੀਡੇਟ ਚੁਣਿਆ ਹੈ, ਉਹ ਵੀਕ ਹੈ? ਕਿਉਂਕਿ ਚਰਚਾ ਤਾਂ ਜ਼ਿਆਦਾ ਕਰਮਜੀਤ ਅਨਮੋਲ ਤੇ ਹੰਸਰਾਜ ਹੰਸ ਜੀ ਦੀ ਹੋ ਰਹੀ, ਕਹਿੰਦੇ ਦੋਵਾਂ 'ਚ ਫਸਵਾਂ ਮੁਕਾਬਲਾ ਹੈ। ਤੁਹਾਨੂੰ ਕੀ ਸੁਣਨ ਨੂੰ ਮਿਲਿਆ?
ਮੈਂ ਤਾਂ ਹੁਣ ਤਾਂ ਇਸ ਸਵਾਲ ਨੂੰ ਹੱਸ ਕੇ ਟਾਲਾਂ, ਕੀ ਕਰਾਂ।
ਸਾਡਾ ਹਲਕਾ ਜਿਹੜਾ ਹੈ ਨਾ, ਉਹਦੇ 'ਚ ਹੰਸਰਾਜ ਹੰਸ ਦੀਆਂ ਖਬਰਾਂ ਤਾਂ ਇਹੀ ਆਉਂਦੀਆਂ ਕਿ ਹੰਸਰਾਜ ਹੰਸ ਨੂੰ ਅੱਜ ਫਲਾਨੀ ਥਾਂ ਵੜਨ ਨਹੀਂ ਦਿੱਤਾ, ਧਿਮਕੇ ਪਿੰਡ ਦੇ ਵਿੱਚ ਘੇਰ ਲਿਆ, ਉੱਥੋਂ ਲੋਕਾਂ ਨੂੰ ਅਰੈਸਟ ਕਰਕੇ ਹੰਸਰਾਜ ਦੀਆਂ ਗੱਡੀਆਂ ਕੱਢਣੀਆਂ ਪਈਆਂ, ਤੇ ਤੁਸੀਂ ਉਹਨੂੰ ਕਹਿੰਦੇ ਹੋ ਕਿ ਉਹ ਮੁਕਾਬਲੇ ਦੇ ਵਿੱਚ ਹੈ। ਮੈਂ ਹੈਰਾਨ ਹੈ ਇਸ ਗੱਲ ਤੇ। ਚਲੋ ਪਤਾ ਨਹੀਂ ਤੁਹਾਡੀ ਕੀ ਸੋਚ ਜਾਂ ਤੁਹਾਡੀ ਕੀ ਫੀਡਬੈਕ ਹੈ। ਹੰਸਰਾਜ ਹੰਸ ਦੀ ਜ਼ਮਾਨਤ ਜ਼ਬਤ ਹੋਣੀ ਹੈ।
ਤੇ ਕਰਮਜੀਤ ਅਨਮੋਲ?
ਮੈਂ ਉਸੇ ਤੇ ਹੀ ਆਉਂਦਾ। ਕਲਾਕਾਰਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਇੱਕ ਗੱਲ ਮੈਂ ਤੁਹਾਨੂੰ ਬੜੀ ਕਲੈਰਿਟੀ ਨਾਲ ਦੱਸ ਦਿਆਂ, ਠੀਕ ਹੈ, ਫਿਲਮੀ ਕਲਾਕਾਰ ਉਹ ਟਰੱਕ ਤੇ ਚੜ੍ਹਾ ਕੇ ਕਰਮਜੀਤ ਅਨਮੋਲ, ਕਦੇ ਬਿੰਨੂ ਢਿੱਲੋਂ ਆ ਜਾਂਦਾ, ਕਦੇ ਗਿੱਪੀ ਗਰੇਵਾਲ ਆ ਜਾਂਦਾ, ਦੋ ਤਿੰਨ ਐਕਟ੍ਰੈਸਸ ਹੈਗੀਆਂ, ਕੋਈ ਹੋਰ ਕਮੇਡੀਅਨਸ ਨੂੰ ਲਈ ਫਿਰਦੇ ਆ। ਇਹ ਭੁਲੇਖੇ 'ਚ ਨਾ ਰਹਿਣ। ਕਲਾਕਾਰਾਂ ਨੇ ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ, ਜੇ ਮੈਂ ਪੰਜਾਬੀ 'ਚ ਕਹਾਂ। ਸਾਡੇ ਪਿਛਲੀ ਵਾਰੀ ਮੁਹੰਮਦ ਸਦੀਕ ਸਾਹਿਬ ਨੂੰ ਵੋਟ ਪਾਈ ਸੀ, ਲੋਕਾਂ ਨੇ ਜਿਤਾਇਆ ਸੀ, ਉਹ ਵੀ ਇੱਕ ਕਲਾਕਾਰ ਸੀ। 5 ਸਾਲ ਉਹਨਾਂ ਨੇ ਦਰਸ਼ਨ ਨਹੀਂ ਦਿੱਤੇ। ਲੋਕਾਂ ਦੇ ਸਾਹਮਣੇ ਉਦਾਹਰਣ ਹੈ ਸਨੀ ਦਿਓਲ ਦੀ, ਸਾਡੇ ਗੁਆਂਢ 'ਚ ਹੀ ਆ ਗਿਆ ਗੁਰਦਾਸਪੁਰ ਹਲਕਾ, ਕਿੰਨੀ ਕੁ ਵਾਟ ਹੈ। 5 ਸਾਲ ਗੁੰਮਸ਼ੁਦਾ ਦੇ ਪੋਸਟਰ ਉਹਦੇ ਲੱਗੇ ਰਹੇ। ਨਾ ਕਰਮਜੀਤ ਅਨਮੋਲ ਨੂੰ ਵੋਟ ਪੈਣੀ ਹੈ, ਕਿਉਂਕਿ ਕਰਮਜੀਤ ਅਨਮੋਲ ਬਿਸਾਈਡਸ ਬੀਇੰਗ ਅ ਕਲਾਕਾਰ, ਉਹ PR ਹੈ ਕੈਨੇਡਾ ਦਾ, ਰਹਿੰਦਾ ਬੰਬੇ ਹੈ, ਫਿਲਮਾਂ ਦੇ ਵਿੱਚ ਕੰਮ ਕਰਦਾ, ਉਹ ਫਿਲਮੀ ਦੁਨੀਆ ਦਾ ਸਿਤਾਰਾ ਹੈ। ਉਹਦੀਆਂ ਆਪਦੀਆਂ ਇੰਟਰਵਿਊਜ਼ ਦੇ ਵਿੱਚ ਹੈ ਕਿ ਮੇਰੇ ਕੋਲੇ ਤਾਂ ਇੱਕ ਵੀ ਦਿਨ ਵਿਹਲਾ ਹੈ ਨਹੀਂ, ਮੈਂ ਇੰਨਾ ਓਵਰਬੁੱਕਡ ਹਾਂ। ਤੇ ਫਿਰ ਲੋਕ ਸਮਝਦੇ ਆ ਜਿਹਦੇ ਕੋਲੇ ਸਾਡੇ ਕੋਲੇ ਸਮਾਂ, ਸਾਡੇ ਵਾਸਤੇ ਸਮਾਂ ਹੀ ਹੈ ਨਹੀਂ, ਉਹ ਕਿੱਥੋਂ ਆਊਗਾ? ਆਊਟਸਾਈਡਰ ਹੈ, ਕਲਾਕਾਰ ਹੈ। ਲੋਕ ਕਲਾਕਾਰਾਂ ਨੂੰ, ਆਊਟਸਾਈਡਰਸ ਨੂੰ ਮੂੰਹ ਨਹੀਂ ਲਾਉਣਗੇ।
ਲੋਕ ਕਹਿੰਦੇ ਨੇ ਕਿ ਬੰਟੀ ਰੋਮਾਣਾ ਬਾਦਲਾਂ ਦੀ ਕੋਰ ਲੌਬੀ ਦਾ ਇੱਕ ਖਾਸ ਹਿੱਸਾ ਹੈ। ਇਹਦੇ ਪਿੱਛੇ ਕੀ ਕਾਰਨ ਹੈ? ਇਹ ਸੱਚ ਹੈ?
ਮੈਂ ਇੱਕ ਚੀਜ਼ ਮਹਿਸੂਸ ਕਰਦਾ, ਮੈਂ ਸਿਰਫ ਤੁਹਾਡੇ ਕੈਮਰੇ ਤੇ ਨਹੀਂ ਕਹਿ ਰਿਹਾ, what I am saying is a fact. Shiromani Akali Dal ਦਾ ਹਰ ਇੱਕ ਵਰਕਰ ਆਪਦੇ ਆਪ ਨੂੰ ਮਹਿਸੂਸ ਕਰਦਾ ਹੈ ਕਿ ਮੈਂ ਬਾਦਲ ਸਾਹਿਬ ਦਾ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਪਹਿਲਾਂ ਵੱਡੇ ਬਾਦਲ ਸਾਹਿਬ ਸੀ, ਜਦੋਂ ਵੀ ਕੋਈ ਉਹਨਾਂ ਕੋਲੇ ਜਾਂਦਾ ਉਹ ਇਹ ਮਹਿਸੂਸ ਕਰਾਉਂਦੇ ਆ ਕਿ ਇਹ ਸਾਡੀ ਕੋਰ ਟੀਮ ਦਾ ਹਿੱਸਾ, and it is a fact, ਕਿਉਂਕਿ ਛੋਟੇ ਤੋਂ ਛੋਟੇ ਵਰਕਰ ਦਾ ਐਕਸੈਸ ਹੈ ਉਹਨਾਂ ਤੱਕ। ਰੀਜਨਲ ਪਾਰਟੀ ਦਾ ਇੱਕ ਖੂਬਸੂਰਤੀ ਹੈ ਇਹ, ਇੱਕ ਬੜਾ ਵੱਡਾ ਇਹ ਐਡਵਾਂਟੇਜ ਹੁੰਦਾ ਹੈ, ਛੋਟੇ ਤੋਂ ਛੋਟਾ ਵਰਕਰ ਤੁਹਾਡੀ ਟੌਪ ਦੀ ਲੀਡਰਸ਼ਿਪ ਤੱਕ ਪਹੁੰਚ ਕਰ ਸਕਦਾ। ਸੋ ਹਰੇਕ ਵਰਕਰ ਉੱਥੇ ਜਾਂਦਾ, ਉਹਨੂੰ ਮਹਿਸੂਸ ਹੁੰਦਾ ਕਿ ਮੇਰੀ ਗੱਲ ਸੁਣੀ ਗਈ, ਮੇਰੀ ਗੱਲ ਤੇ ਅਮਲ ਹੋਇਆ। ਛੋਟੇ ਤੋਂ ਛੋਟਾ ਵਰਕਰ ਜਾ ਕੇ ਸਲਾਹ ਦੇ ਸਕਦਾ ਤੇ ਜੇ ਸਲਾਹ ਐਕਟ ਕਰਨ ਵਾਲੀ ਹੁੰਦੀ ਉਹਦੇ ਤੇ ਐਕਸ਼ਨ ਵੀ ਲਿੱਤਾ ਜਾਂਦਾ। ਸੋ ਅਕਾਲੀ ਦਲ ਦਾ ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਇਸ ਕੋਰ ਟੀਮ ਦਾ ਕਹਿ ਲਓ ਜਾਂ ਇੱਕ ਇਸ ਪਰਿਵਾਰ ਦਾ ਹਿੱਸਾ ਹੈ। ਸੋ ਇਹ ਕਿਸੇ ਵਿਅਕਤੀ ਵਿਸ਼ੇਸ਼ ਦੇ ਵਿੱਚ ਕੋਈ ਫਰਕ ਨਹੀਂ।
ਮੇਰਾ ਇਹ ਸਵਾਲ ਇਸ ਕਰਕੇ ਹੈ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਵਿਜ਼ਨ ਕੀ ਹੈ, ਕੀ ਮੀਟਿੰਗਸ ਹੋਈਆਂ ਨੇ ਔਰ ਸੰਵਿਧਾਨ ਬਚਾਉਣ ਦੇ ਲਈ, ਪੰਜਾਬ ਬਚਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਕੀ ਕਦਮ ਰਹਿਣਗੇ?
ਜੋ ਵੀ ਲੜਾਈ ਲੜਨੀ ਪਈ, ਤੁਸੀਂ ਮੈਂ ਜਿਹੜੀ ਪਹਿਲਾਂ ਗੱਲ ਤੇ ਆਇਆ ਸੀ ਕਿ 30 ਸਾਲ ਪੁਰਾਣਾ ਰਿਸ਼ਤਾ ਤੋੜਿਆ, ਵਜ਼ਾਰਤ ਛੱਡੀ ਤੇ ਇਕੱਲੇ ਨਿਕਲ ਪਏ ਪੰਜਾਬ ਬਚਾਓ ਯਾਤਰਾ ਤੇ, ਠੀਕ ਹੈ। ਉੱਠੋ ਏ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ, ਇਹ ਨਾਅਰਾ ਸੀ। ਇਹ ਇਕੱਲਾ ਨਾਅਰਾ ਨਹੀਂ ਸੀਗਾ, ਇਹ ਅਸਲੀਅਤ ਹੈ। ਜੋ ਅੱਜ ਹਾਲਾਤ ਬਣੇ ਹੋਏ ਹੈ, ਇਹ ਤਿੰਨੇ ਕੇਂਦਰੀ ਪਾਰਟੀਆਂ।
ਕਿਹਦੇ ਤੋਂ ਬਚਾਉਣਾ ਪੰਜਾਬ?
ਮੈਂ ਉਸੇ ਤੇ ਹੀ ਆਉਣਾ। ਇਹ ਤਿੰਨੇ ਕੇਂਦਰੀ ਪਾਰਟੀਆਂ ਜਿਹੜੀਆਂ, ਇਹਨਾਂ ਤੋਂ ਪੰਜਾਬ ਬਚਾਉਣਾ। ਕੋਈ ਵੀ ਸਰਕਾਰ ਕੇਂਦਰ ਦੇ ਵਿੱਚ ਰਹੀ ਹੋਵੇ, ਕਾਂਗਰਸ ਹੈ, ਕਾਂਗਰਸ ਨੇ ਬੜਾ ਲੰਮਾ ਸਮਾਂ ਰਾਜ ਕੀਤਾ, ਪਾਣੀਆਂ ਤੇ ਡਾਕਾ ਮਾਰਿਆ ਕਾਂਗਰਸ ਨੇ ਮਾਰਿਆ, ਰਾਜਸਥਾਨ ਨੂੰ ਦਿੱਤੇ, ਹਰਿਆਣਾ ਨੂੰ ਦਿੱਤੇ, SYL ਦਾ ਨੀਂਹ ਪੱਥਰ ਰੱਖਿਆ। ਅੱਜ ਜੋ ਕੁਝ ਅਸੀਂ ਭੁਗਤ ਰਹੇ ਹਾਂ ਨਾ, ਜਿਹੜੀਆਂ ਲੜਾਈਆਂ ਲੜ ਰਹੇ ਹਾਂ, ਇਹਦੀ ਜੈਨੇਸਿਸ ਕਾਂਗਰਸ ਦੇ ਵਿੱਚ। ਭਾਜਪਾ is no better. ਸਾਡੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਹੋਈ ਹੈ, BBMB ਦੇ ਵਿੱਚੋਂ ਸਾਡੇ ਮੈਂਬਰ ਹਟਾ ਦਿੱਤੇ ਗਏ ਹੈ, ਚੰਡੀਗੜ੍ਹ ਦੇ ਵਿੱਚ ਸਾਡਾ ਕਲੇਮ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਘੱਟ ਕਰਨ ਦੀ। ਸੋ ਪੰਜਾਬ ਦੇ ਖਿਲਾਫ ਉਹ ਵੀ ਚੱਲ ਰਹੇ। ਐਂਡ ਤੀਜੀ ਆ ਗਈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਚੱਲਦੀ ਹੈ ਅਰਵਿੰਦ ਕੇਜਰੀਵਾਲ ਦੀ ਡਾਇਰੈਕਸ਼ਨ ਤੇ। ਹੁਣ ਉਹ ਹਾਲਾਤ ਕੀ ਹੈ ਜੀ? ਤੁਸੀਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਕੀ ਹੋਇਆ? ਇੱਕ ਸਾਡਾ ਨੌਜਵਾਨ ਸ਼ਹੀਦ ਹੋਇਆ, 250 ਤੋਂ ਵੱਧ ਕਿਸਾਨ ਜ਼ਖਮੀ ਹੋਇਆ, ਇਹ ਸਰਕਾਰ ਦੇ ਅੰਕੜੇ ਬੋਲਦੇ ਆ। ਐਂਡ ਕਾਰਵਾਈ ਕੀ ਹੋਈ ਪੰਜਾਬ ਸਰਕਾਰ ਵੱਲੋਂ? 250 ਜ਼ਖਮੀ ਤੇ ਜ਼ੀਰੋ FIR, ਕੋਈ FIR ਨਹੀਂ ਦਰਜ ਕੀਤੀ ਗਈ। ਕੋਈ FIR ਨਾ ਕਰੇ।
ਹੁਣ ਤੁਸੀਂ ਹਿਸਟਰੀ 'ਚ ਜਾ ਰਹੇ ਹੋ, ਇੱਦਾਂ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਬੜੇ ਧੱਬੇ ਨੇ। ਲੋਕ ਡੇਰਾ ਸਿਰਸਾ ਨੂੰ ਲੈ ਕੇ, ਬੇਅਦਬੀਆਂ ਦੇ ਇਨਸਾਫ ਨੂੰ ਲੈ ਕੇ ਬਹੁਤ ਰੋਸ ਹੈ ਲੋਕਾਂ ਦੇ ਮਨਾਂ ਦੇ ਵਿੱਚ। ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਲੋਕਾਂ ਦੇ ਮਨ ਦੇ ਵਿੱਚ ਜੋ ਇੱਕ ਛਵੀ ਬਣ ਚੁੱਕੀ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜੋ ਛਵੀ ਬਣ ਚੁੱਕੀ ਹੈ, ਜਿਸ ਦਾ ਨਤੀਜਾ ਤੁਸੀਂ ਵਿਧਾਨ ਸਭਾ ਚੋਣਾਂ 'ਚ ਦੇਖਿਆ, ਉਸ ਨੂੰ ਕਿਵੇਂ ਬਦਲੋਗੇ?
ਦੇਖੋ, ਤੁਸੀਂ ਇਹ ਸਵਾਲ ਪੁੱਛ ਲਿਆ, ਚੰਗਾ ਕੀਤਾ ਤੁਸੀਂ ਪੁੱਛ ਲਿਆ। ਜਿਹੜੀਆਂ ਬੇਅਦਬੀਆਂ ਦੇ ਮਾਮਲਿਆਂ ਦੀ ਤੁਸੀਂ ਗੱਲ ਕੀਤੀ, ਮੈਂ ਹਰ ਥਾਂ ਤੇ ਕਹਿੰਦਾ ਕਿ ਇਸ ਗੱਲ ਦਾ ਜ਼ਿੰਦਗੀ ਭਰ ਦੁੱਖ ਰਹੂਗਾ ਕਿ ਉਹ ਸਾਡੀ ਸਰਕਾਰ ਦੌਰਾਨ ਹੋਈ। ਠੀਕ ਹੈ। ਇਸ ਗੱਲ ਦਾ ਵੀ ਜ਼ਿੰਦਗੀ ਭਰ ਦੁੱਖ ਰਹੂਗਾ ਕਿ ਉਸ ਤੇ ਮੁੜ ਕੇ ਸਾਰੀਆਂ ਸਿਆਸੀ ਪਾਰਟੀਆਂ ਨੇ ਸਿਆਸਤ ਕੀਤੀ, ਸਿਆਸੀ ਰੋਟੀਆਂ ਸੇਕੀਆਂ, ਹੱਲ ਕਰਨ ਵੱਲ ਨੂੰ ਕੋਈ ਨਹੀਂ ਗਿਆ। ਅੱਜ 9 ਸਾਲ ਹੋ ਗਏ, 2015 ਅਕਤੂਬਰ ਦੀਆਂ ਘਟਨਾਵਾਂ, 9 ਸਾਲ ਹੋ ਗਏ। 5 ਸਾਲ ਕਾਂਗਰਸ ਨੇ ਸਰਕਾਰ ਚਲਾ ਲਈ, 2.5 ਸਾਲ ਆਮ ਆਦਮੀ ਪਾਰਟੀ ਨੂੰ ਹੋ ਗਏ, ਤੇ ਫਿਰ ਜੇ ਅਕਾਲੀ ਦਲ ਦਾ ਕਿਸੇ ਵਰਕਰ ਦਾ ਅਕਾਲੀ ਦਲ ਦਾ ਹੱਥ ਸੀ ਤੇ ਅੱਜ ਤੱਕ ਫਿਰ ਕਿਸੇ ਨੂੰ ਕਿਉਂ ਨਹੀਂ ਫੜ ਕੇ ਅੰਦਰ ਦਿੱਤਾ ਜੀ? ਸੈਕਰੀਲੇਜ ਦੇ ਮਸਲੇ 'ਚ, ਬੇਅਦਬੀ ਦੇ ਮਸਲੇ 'ਚ 10 ਚਲਾਨ ਪੇਸ਼ ਹੋਏ ਆ ਕੋਰਟ ਦੇ ਵਿੱਚ, ਇੱਕ ਚਲਾਨ, 9 ਸਪਲੀਮੈਂਟਰੀ ਚਲਾਨ, ਉਹਦੇ ਨਾਲ 10 ਚਲਾਨ ਪੇਸ਼ ਕੀਤੇ ਆ। ਕਾਂਗਰਸ ਦੀ ਸਰਕਾਰ ਵੱਲੋਂ ਸਿੱਟਾਂ ਬਣਾਈਆਂ ਗਈਆਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿੱਟਾਂ ਬਣਾਈਆਂ ਗਈਆਂ। ਉਹ 10 ਚਲਾਨਾਂ ਦੇ ਵਿੱਚ ਕਿਸੇ ਅਕਾਲੀ ਦਲ ਦੇ ਲੀਡਰ ਜਾਂ ਵਰਕਰ ਦਾ ਨਾਂ ਕਿਉਂ ਨਹੀਂ ਆਉਂਦਾ? ਅੱਜ ਲੋਕ ਸਮਝ ਗਏ। ਅੱਜ ਤੁਸੀਂ ਜਾਓ ਇੱਥੇ, ਲੋਕ ਉਸ ਗੱਲ ਬੇਅਦਬੀਆਂ ਵਾਲੇ ਮਸਲੇ ਤੇ ਗੱਲ ਕਰਦੇ ਕਿ ਸਿਆਸਤ ਕੀਤੀ ਗਈ ਹੈ ਇਹਦੇ ਤੇ। 9 ਸਾਲ ਪਹਿਲਾਂ ਤਾਂ ਕਹਿੰਦੇ ਸੀ 5 ਸਾਲ ਕਾਂਗਰਸ ਨਾਲ ਤਾਂ ਰਲੇ ਵੇ ਸੀ ਜੀ ਇਹ, ਤੇ 2.5 ਸਾਲ ਤਾਂ ਤੁਹਾਡੀ ਸਰਕਾਰ ਨੂੰ ਹੋ ਗਏ, ਕੀ ਕੀਤਾ? ਸੋ ਇਹ ਸਿਆਸਤ ਹੋਈ ਹੈ, ਲੋਕ ਸਮਝ ਗਏ। ਠੀਕ ਹੈ, ਉਸ ਵੇਲੇ ਭਾਵਨਾਵਾਂ ਸੀ, ਇਮੋਸ਼ਨਸ ਸੀ, ਲੋਕ ਉਹਨਾਂ ਇਮੋਸ਼ਨਸ ਦੇ ਵਿੱਚ ਆ ਗਏ, ਪਰ ਇਹਨਾਂ ਪਾਰਟੀਆਂ ਨੇ ਹੀ ਦੋਸ਼ੀ ਬਚਾਏ ਹੈ, ਆਮ ਆਦਮੀ ਪਾਰਟੀ ਨੇ, ਕਾਂਗਰਸ ਨੇ, ਭਾਜਪਾ ਨੇ। ਤੁਸੀਂ ਵੇਖੋ, ਇੱਕ ਇਹ ਉਦੋਂ ਇਹਨਾਂ ਨੇ ਪ੍ਰੈਸ਼ਰ ਪਵਾ ਕੇ ਇਹ ਇਨਕੁਆਇਰੀ ਸੀਬੀਆਈ ਨੂੰ ਦਵਾਤੀ। ਠੀਕ ਹੈ, ਜਦੋਂ ਇਹਨਾਂ ਦੀ ਸਰਕਾਰ ਬਣਦੀ ਹੈ, ਇਹ ਇਨਕੁਆਇਰੀਆਂ ਸੀਬੀਆਈ ਤੋਂ ਵਾਪਸ ਲੈ ਆਂਦੀਆਂ ਕਾਂਗਰਸ ਨੇ, ਤੇ ਫਿਰ ਕੀਤਾ ਕੀ ਉਹਦੇ ਵਿੱਚ, ਇਹ ਤਾਂ ਦੱਸ ਦੇਣ ਨਾ ਸਾਨੂੰ। ਇੱਕ ਗੁਰੂਸਰ ਬੇਅਦਬੀ ਹੋਈ ਸੀ, ਉਸ ਬੇਅਦਬੀ ਦੀ ਇਨਵੈਸਟੀਗੇਸ਼ਨ ਉਦੋਂ ਦੀ ਅਕਾਲੀ ਦਲ ਦੀ ਸਰਕਾਰ ਕੋਲ ਰਹਿ ਗਈ ਸੀ। ਤੱਥ ਵੀ ਇਕੱਠੇ ਕੀਤੇ ਸਾਡੀ ਪੁਲਿਸ ਨੇ ਉਸ ਵੇਲੇ, ਚਲਾਨ ਵੀ ਫਾਈਲ ਕੀਤਾ, ਕੇਸ ਵੀ ਚਲਵਾਇਆ ਤੇ ਦੋਸ਼ੀ ਸਜ਼ਾ ਭੁਗਤ ਰਹੇ ਆ। ਤੇ ਜਿਹੜੇ ਬੇਅਦਬੀਆਂ ਦੇ ਮਸਲੇ 'ਚ ਹੈ, ਹਜੇ ਤੱਕ ਕਿਤੋਂ ਤੱਕ ਪਹੁੰਚੀ ਨਹੀਂ, because ਉਹਦੇ ਤੇ ਕੇਵਲ ਸਿਆਸਤ ਹੋਈ ਹੈ। ਸੋ ਇਹ ਲੋਕ ਸਮਝ ਚੁੱਕੇ ਆ ਜੀ ਇਹ ਗੱਲਾਂ ਨੂੰ।
ਤੁਸੀਂ ਹੁਣ ਰਲੇ ਮਿਲੇ ਹੋਣ ਦੀ ਗੱਲ ਕੀਤੀ ਹੈ ਕਾਂਗਰਸ ਦੇ ਨਾਲ, ਤਾਂ ਤੁਹਾਡੇ ਤੇ ਵੀ ਕਿਸੇ ਸਮੇਂ ਇਲਜ਼ਾਮ ਲੱਗੇ ਸੀਗੇ ਕਿ ਮਿੱਟੀ ਤੇ ਇਹਨਾਂ ਨੇ ਪੂਰਾ ਆਪਣਾ ਕਿੰਗਪਿਨ ਨੇ, ਤੁਹਾਡੇ ਸਾਥੀਆਂ ਰੋਜ਼ੀ ਜੀ ਦਾ ਨਾਮ ਆਇਆ ਸੀ, ਨੋਨੀ ਜੀ ਦਾ ਨਾਮ ਆਇਆ ਸੀਗਾ, ਤਾਂ ਤੁਸੀਂ ਉਦੋਂ ਵੀ ਸਫਾਈ ਪੇਸ਼ ਕੀਤੀ। ਲੱਗਦਾ ਕਿ ਲੋਕਾਂ ਦੇ ਮਨਾਂ ਚੋਂ ਗਿਲਾ ਦੂਰ ਹੋ ਗਿਆ ਹੋਣਾ ਜੋ ਇੱਕ ਧਾਰਨਾ ਸੈੱਟ ਕਰ ਦਿੱਤੀ ਗਈ ਸੀ?
ਮੈਂ ਨਾ ਜੀ ਇੱਕ ਗੱਲ ਤੇ ਹੈਰਾਨ ਹੈ, ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਸਰਕਾਰ ਚੋਂ ਬਾਹਰ ਗਿਆਂ ਤਕਰੀਬਨ 8 ਸਾਲ ਹੋ ਗਏ, ਆਪਾਂ ਫੇਰ ਉਹ 8 ਸਾਲ ਪੁਰਾਣੀਆਂ ਗੱਲਾਂ ਤੇ ਚੱਲ ਰਹੇ ਹਾਂ। ਮੈਨੂੰ ਇਹ ਨਹੀਂ ਪਤਾ, but what I hear today is exactly, ਮੈਂ ਤੁਹਾਨੂੰ ਮਤਲਬ ਜੇ ਮੈਂ ਫਿਗਰਸ ਕਵਾਂ ਤਾਂ ਸ਼ਾਇਦ ਕੋਟ ਨਹੀਂ ਕਰ ਸਕਦਾ। ਜੇ ਉਦੋਂ ਰੇਤਾ 10 ਰੁਪਈਆਂ ਦਾ ਸੀ ਨਾ ਜੀ, ਅੱਜ ਰੇਤਾ 50 ਰੁਪਈਆਂ ਦਾ ਜਾਂ 100 ਰੁਪਈਏ ਦਾ ਵੀ। ਅੱਜ ਵਾਲਿਆਂ ਨੂੰ ਸਵਾਲ ਤਾਂ ਕਿਉਂ ਨਹੀਂ ਕਰਦੇ ਨਾ ਤੁਸੀਂ? 8 ਸਾਲ ਹੋ ਗਏ, ਜਿਨ੍ਹਾਂ ਦੇ ਤੁਸੀਂ ਨਾਂ ਲਿੱਤੇ ਸਾਡੇ ਸਾਥੀਆਂ ਦੇ, ਜੇ ਉਹਨਾਂ ਨੇ ਕੋਈ ਗੜਬੜੀ ਕੀਤੀ ਹੈ ਤਾਂ 8 9 8 ਸਾਲ ਤਾਂ ਹੋ ਗਏ ਸਰਕਾਰ ਬਦਲੀ ਨੂੰ, ਤਾਂ ਫਿਰ ਉਹਨਾਂ ਤੇ ਵੀ ਕੋਈ ਕਾਰਵਾਈ ਕਰ ਦਿਓ। ਹਰ ਐਮਐਲਏ ਇਹਨਾਂ ਦਾ ਐਸਟੈਬਲਿਸ਼ਡ ਕਾਰੋਬਾਰਾਂ ਨੂੰ ਖੋਹਣ ਦੇ ਵਿੱਚ ਲੱਗਿਆ ਹੋਇਆ। ਤੁਹਾਨੂੰ ਕਿਹੜਾ ਨਹੀਂ ਪਤਾ ਜੀ ਕੀ ਕੁਝ ਹੋਇਆ ਜੀ ਕੇਬਲ ਟੈਲੀਵਿਜ਼ਨ ਨਾਲ? ਦੱਸੋ ਮੈਨੂੰ। ਕਿਸੇ ਦਾ ਲੈਜੀਟੀਮੇਟਲੀ ਚੱਲਦਾ ਬਿਜ਼ਨਸ, ਜਿਹਨੇ ਆਪਦੀ ਕਿਰਤ ਕਮਾਈ ਨਾਲ, ਮਿਹਨਤ ਨਾਲ ਆਪਦਾ ਕਾਰੋਬਾਰ ਖੜਾ ਕੀਤਾ ਹੋਵੇ, ਆਪਦਾ ਸਭ ਕੁਝ ਦਾਅ ਤੇ ਲਾ ਕੇ ਖੜਾ ਕੀਤਾ ਹੋਵੇ, ਉਹਦੇ ਕਾਰੋਬਾਰ ਤੇ ਤੁਸੀਂ ਧੱਕੇ ਨਾਲ, ਪਠਾਨ ਮਾਜਰੇ ਵਰਗੇ ਐਮਐਲਏ, ਕੀ ਕੀ ਪਰਚੇ ਹੋਏ ਜੀ ਐਡੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਮਾਲਕਾਂ ਤੇ ਤੇ ਸੀਈਓਜ਼ ਤੇ, ਚੇਨੀ ਚੋਰੀ ਦਾ, ਲੁੱਟ ਦਾ, ਖੋਹ ਦਾ, 6-6 ਮਹੀਨੇ ਘਰਾਂ ਚੋਂ ਬਾਹਰ ਰਹੇ ਆ, ਕੇਵਲ ਕਾਰੋਬਾਰਾਂ ਤੇ ਕਬਜ਼ਾ ਕਰਨ ਵਾਸਤੇ। ਤੁਸੀਂ ਕਹਿੰਦੇ ਹੋ ਨਵਾਂ ਨਿਵੇਸ਼ ਇੱਥੇ ਆਊਗਾ, ਇੱਥੇ ਪੁਰਾਣਾ ਨਹੀਂ ਰਹਿਣਾ। ਜੇ ਮੈਂ ਇਨਵੈਸਟ ਕਰਨਾ ਹੈ, ਮੈਂ ਦੇਖਦਾ ਜੀ ਕਿ ਆ ਫਾਸਟਵੇ ਚੈਨਲ ਨਾਲ ਕੀ ਹੋ ਰਿਹਾ ਜੀ, ਇਹਨਾਂ ਦਾ ਤਾਂ ਕਾਰੋਬਾਰ ਨੂੰ ਪੈ ਗਈ ਸਰਕਾਰ, ਤੇ ਮੈਂ ਕਿਉਂ ਇੱਥੇ ਪੈਸਾ ਲਾਉਂਗਾ ਜੀ? ਇਹ ਉਲਟੀ ਗੰਗਾ ਵਹਿਣ ਲੱਗ ਗਈ। ਪਹਿਲਾਂ ਯੂਪੀ ਬਿਹਾਰ ਦੇ ਵਿੱਚ ਇਹ ਹਾਲਾਤ ਹੁੰਦੇ ਸੀ, ਉੱਥੋਂ ਲੋਕ ਛੱਡ ਕੇ ਪੰਜਾਬ ਆਏ ਸੀ, ਲੁਧਿਆਣਾ ਐਪੀਸੈਂਟਰ ਬਣਿਆ ਸੀ ਇੰਡਸਟਰੀ ਦਾ।
ਅੱਜ ਕੀ ਹੈ, ਲੁਧਿਆਣੇ ਤੋਂ, ਪੰਜਾਬ ਚੋਂ ਇੰਡਸਟਰੀ, ਕਾਰੋਬਾਰ ਛੱਡ ਕੇ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਰਿਹਾ।
ਠੀਕ ਹੈ।
ਇਹਦਾ ਜਵਾਬਦੇਹੀ ਕੌਣ ਕਰੂਗਾ ਜੀ? ਇਹ ਜੋ ਕੁਝ ਹੋਇਆ, ਇਹਦਾ ਖਮਿਆਜ਼ਾ, ਇਹਦੀ ਸਜ਼ਾ ਇਹਨਾਂ ਨੂੰ ਭੁਗਤਣੀ ਪੈਣੀ ਹੈ। ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਕਰ ਦਿਆਂ, ਅਸੀਂ ਇਸ ਗੱਲ ਤੇ ਬੜੇ ਕਲੀਅਰ ਹੈ ਕਿ ਪੰਜਾਬ ਦੇ ਕਾਰੋਬਾਰੀ, ਪੰਜਾਬ ਦੇ ਬਿਜ਼ਨਸਮੈਨ ਨੂੰ ਪ੍ਰੋਟੈਕਟ ਕਰਨਾ ਤਾਂ ਕਿ ਉਹ ਆਪਦਾ ਲੈਜੀਟੀਮੇਟ ਬਿਜ਼ਨਸ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਲੌਫੁਲ ਤਰੀਕੇ ਨਾਲ ਕਰ ਸਕੇ, ਉਹਨੂੰ ਕੋਈ ਹਰਾਸਮੈਂਟ ਨਾ ਕਰੇ, ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਣ ਹੈ।
ਤੇ ਸ਼੍ਰੋਮਣੀ ਅਕਾਲੀ ਦਲ ਦਾ ਕਿਸਾਨਾਂ ਨੂੰ ਲੈ ਕੇ ਕੀ ਪ੍ਰਣ ਹੈ?
ਸ਼੍ਰੋਮਣੀ ਅਕਾਲੀ ਦਲ ਤਾਂ ਬੇਸਿਕਲੀ ਹੈ ਹੀ ਪਿੰਡਾਂ ਦੀ ਪਾਰਟੀ ਜੀ। ਕਿਸਾਨੀ ਵਾਸਤੇ ਜੋ ਕੁਝ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਜਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੇ ਕੀਤਾ, ਕਿਸੇ ਵੀ ਪਾਰਟੀ ਨੇ ਇੱਕ ਵੀ ਕਿਸਾਨ ਪੱਖੀ ਕੋਈ ਆਪਦਾ ਫੈਸਲਾ ਦੱਸ ਦੇ। ਤੁਸੀਂ ਦੇਖੋ, ਕਿਸਾਨਾਂ ਦੀ ਜੇ ਤੁਸੀਂ ਗੱਲ ਕੀਤੀ ਨਾ ਜੀ, ਪਿੰਡਾਂ ਦੇ ਵਿੱਚ ਜਿੰਨੀਆਂ ਕੱਸੀਆਂ ਬਣੀਆਂ, ਖੇਤੀ ਪਾਣੀ ਤੇ ਨਿਰਭਰ ਹੁੰਦੀ ਹੈ, ਜਿੰਨੀਆਂ ਕੱਸੀਆਂ ਬਣੀਆਂ ਅਕਾਲੀ ਦਲ ਨੇ ਬਣਾਈਆਂ, ਖਾਲ ਪੱਕੇ ਹੋਏ ਅਕਾਲੀ ਦਲ ਨੇ ਕੀਤੇ, ਅੰਡਰਗਰਾਉਂਡ ਪਾਈਪਲਾਈਨਾਂ ਪਈਆਂ ਅਕਾਲੀ ਦਲ ਨੇ ਪਾਈਆਂ, ਪਿੰਡਾਂ 'ਚ ਮੰਡੀਆਂ ਬਣੀਆਂ, ਫੋਕਲ ਪੁਆਇੰਟ ਬਣੇ, ਰੂਰਲ ਲਿੰਕ ਰੋਡਸ ਬਣੀਆਂ, ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ ਗਏ, ਟਿਊਬਵੈੱਲਾਂ ਦੇ ਬਿੱਲ ਮਾਫ ਕੀਤੇ ਗਏ, ਆਰਓ ਸਿਸਟਮ ਲਾਏ ਗਏ, ਸੇਵਾ ਕੇਂਦਰ ਖੋਲ੍ਹੇ ਗਏ, ਜੱਟ ਦੇ ਟਰੈਕਟਰ ਨੂੰ ਗੱਡਾ ਐਲਾਨਿਆ ਗਿਆ ਤਾਂ ਕਿ ਉਹਨੂੰ ਟੈਕਸ ਨਾ ਪੈ ਸਕੇ। ਇਹ ਸਭ ਕੁਝ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਨੇ ਕੀਤਾ। ਮੈਂ ਚੈਲੰਜ ਕਰਦਾ, ਤਿੰਨ ਪਾਰਟੀਆਂ ਦੂਜੀਆਂ, ਇੱਕ ਵੀ ਫੈਸਲਾ ਕਿਸਾਨ ਪੱਖੀ, ਇੱਕ ਵੀ ਫੈਸਲਾ ਗਰੀਬ ਪੱਖੀ ਦਿਖਾ ਦੇਣ, ਜੋ ਕਹਿਣਗੇ ਕਰਨ ਨੂੰ ਤਿਆਰ ਹੈ। ਹੁਣ ਗਰੀਬਾਂ ਵਾਸਤੇ ਤੁਸੀਂ ਦੇਖ ਲਓ ਜੀ, ਜਿਹੜੇ ਮਿਹਨਤ ਕਰਦੇ ਆ ਆਪਦੀ, ਜਿਨ੍ਹਾਂ ਨੇ ਆਪਦੀ ਕਿਰਤ ਕਮਾਈ ਦਸਾਂ ਨੌਹਾਂ ਦੀ ਕਰਕੇ ਰੋਟੀ ਖਾਣੀ ਹੈ, ਆਪਦੀ ਚੁੱਲ੍ਹਾ ਬਾਲਣਾ, ਪੈਨਸ਼ਨ ਸਕੀਮ ਬਾਦਲ ਸਾਹਿਬ ਨੇ, ਸ਼ਗਨ ਸਕੀਮ ਬਾਦਲ ਸਾਹਿਬ ਨੇ, ਆਟਾ ਦਾਲ ਸਕੀਮ ਬਾਦਲ ਸਾਹਿਬ ਨੇ, 400 ਯੂਨਿਟ ਬਿਜਲੀ ਦੇ ਮੁਫਤ ਬਾਦਲ ਸਾਹਿਬ ਨੇ, ਵਜ਼ੀਫੇ ਬੱਚਿਆਂ ਦੀ ਪੜ੍ਹਾਈ ਵਾਸਤੇ ਬਾਦਲ ਸਾਹਿਬ ਨੇ, ਬੱਚੀਆਂ ਸਕੂਲ ਜਾ ਸਕਣ ਸਾਈਕਲ ਦਿੱਤੇ ਬਾਦਲ ਸਾਹਿਬ ਨੇ ਦਿੱਤਾ, ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਬਾਦਲ ਸਾਹਿਬ ਨੇ ਕੀਤੀ। ਹੋਰ ਕਿਹਨੇ ਕੀ ਕੀਤਾ?
ਆਮ ਆਦਮੀ ਪਾਰਟੀ ਤੇ ਕਹਿੰਦੀ ਕਿ ਸਿੱਖਿਆ ਤੇ ਸਿਹਤ ਦੇ ਮਾਮਲੇ ਦੇ ਵਿੱਚ ਜੋ ਝੰਡੇ ਅਸੀਂ ਗੱਡੇ ਨੇ, ਉਹ ਕੋਈ ਨਹੀਂ ਗੱਡ ਸਕਿਆ।
ਮੈਂ ਕਹਿੰਦਾ ਜੀ, ਮੈਂ ਅਮਰੀਕਾ ਦਾ ਰਾਸ਼ਟਰਪਤੀ ਬਣ ਗਿਆ, ਮੰਨ ਲਓਗੇ? ਕੋਈ ਹੋਰ ਵੀ ਕਵੇ।
ਕੌਨਫੀਡੈਂਟ ਹੋ ਪੂਰੇ 4 ਤਰੀਕ ਨੂੰ ਲੈ ਕੇ?
ਗੁਰੂ ਦੀ ਕਿਰਪਾ ਹੈ ਜੀ ਬੜੀ, ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਆ, ਅਰਦਾਸ ਕਰਕੇ ਰੋਜ਼ ਨਿਕਲੀਦਾ, ਪਰ ਜੋ ਲੋਕਾਂ ਦਾ ਮੈਂ ਰੁਝਾਨ ਦੇਖ ਰਿਹਾ, ਮਾਹੌਲ ਦੇਖ ਰਿਹਾ, ਗੁਰੂ ਸਾਹਿਬ ਕਿਰਪਾ ਕਰਨਗੇ, ਵਧੀਆ ਰਿਜ਼ਲਟ ਆਊਗਾ ਜੀ। ਮੈਂ ਅਖੀਰ 'ਚ ਪਰ ਇੱਕ ਗੱਲ ਮੈਂ ਜ਼ਰੂਰ ਤੁਹਾਡੇ ਰਾਹੀਂ ਲਾਸਟ ਜਾਂਦੇ ਜਾਂਦੇ, ਦੇਖੋ, ਆਪਾਂ ਜਿਹੜੇ ਪੰਜਾਬੀ ਜਾਂ ਸਿੱਖ ਹੈ ਨਾ ਜੀ, ਆਪਾਂ ਬੜੇ ਇਮੋਸ਼ਨਲ ਲੋਕ ਹੁੰਦੇ, ਭੋਲੇ ਵੀ ਆ, ਇਮੋਸ਼ਨਲ ਵੀ ਆ।
ਸ਼ੋਰ ਸ਼ੋਰ। ਭੋਲੇ।
ਔਖਾ ਸਮਾਂ ਕੱਢ ਸਕਦੇ ਆ, ਕੋਈ ਪਰਿਵਾਰ ਤੇ ਤੰਗੀ ਆ ਜੇ, ਰੋਟੀ ਘੱਟ ਖਾ ਕੇ ਵੀ ਸਾਰ ਸਕਦੇ ਆ, ਠੀਕ ਹੈ।
ਸਮਾਂ ਗੁਜ਼ਾਰ ਲਾਂਗੇ ਅਸੀਂ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਸਾਡੇ ਇਲਾਕੇ 'ਚ ਫਸਲ ਘੱਟ ਹੁੰਦੀ ਸੀ, ਸਾਡੇ ਬਜ਼ੁਰਗਾਂ ਨੇ ਤੰਗੀਆਂ ਵੀ ਕੱਟੀਆਂ, ਪਰ ਜਿੱਥੇ ਸਾਡਾ ਧਰਮ, ਸਾਡੇ ਈਮਾਨ ਦੀ ਗੱਲ ਆ ਜੇ ਨਾ, ਉੱਥੇ ਕੰਪਰੋਮਾਈਜ਼ ਨਹੀਂ ਹੋ ਸਕਦਾ। ਮੈਂ ਤੁਹਾਡੇ ਰਾਹੀਂ ਸੰਗਤ ਨੂੰ ਇੱਕ ਗੱਲ ਜ਼ਰੂਰ ਬੇਨਤੀ ਕਰਨੀ ਚਾਹੁੰਦਾ, ਸਾਰੀ ਨਾਨਕ ਨਾਮ ਲੇਵਾ ਸੰਗਤ ਨੂੰ, ਸਮੂਹ ਪੰਜਾਬੀਆਂ ਨੂੰ, NRIs ਨੂੰ, ਬਾਹਰ ਬੈਠਿਆਂ ਨੂੰ, ਕਿ ਇੱਕ ਚੀਜ਼ ਤੁਸੀਂ ਦੇਖੋ, ਸਾਡੀ ਪੋਲਿੰਗ ਹੈ 1 ਜੂਨ ਦੀ, 1 ਜੂਨ 2024 1 ਜੂਨ ਇਹੋ ਜਿਹਾ ਦਿਨ ਹੈ ਸਿੱਖ ਇਤਿਹਾਸ ਦੇ ਵਿੱਚ ਜਿਹਨੂੰ ਕੋਈ ਸਿੱਖ ਨਹੀਂ ਭੁੱਲ ਸਕਦਾ।
ਜੀ।
1 ਜੂਨ 1984 ਨੂੰ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਦੇ ਹੁਕਮਾਂ ਤੇ ਫੌਜਾਂ ਨੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ। ਮੇਰੇ ਕੋਲੇ ਉਹ ਤਸਵੀਰ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਮੈਂ ਦਿਖਾਉਣਾ ਚਾਹੁੰਦਾ, ਜਿਹੜਾ ਟੈਂਕਾਂ ਤੋਪਾਂ ਦੇ ਗੋਲਿਆਂ ਨੇ ਛੰਨੀ ਕਰਤਾ ਸੀ ਸਾਡਾ ਸ੍ਰੀ ਅਕਾਲ ਤਖਤ ਸਾਹਿਬ, ਮੀਰੀ ਪੀਰੀ ਦਾ ਸਥਾਨ ਜਿਹਨੂੰ ਅਸੀਂ ਕਹਿੰਦੇ ਹਾਂ, ਆਹ ਟੈਂਕਾਂ ਤੋਪਾਂ ਦਾ ਛੱਲੀ ਕੀਤਾ। ਮੈਂ ਸੰਗਤਾਂ ਨੂੰ ਬੇਨਤੀ ਕਰਨੀ ਚਾਹੁੰਦਾ, ਵੇਖੋ 40 ਸਾਲ ਹੋ ਗਏ ਉਸ ਦਿਨ, ਜਿਸ ਦਿਨ ਤੁਸੀਂ ਵੋਟ ਪਾਉਣ ਜਾਣਾ, ਉਸ ਦਿਨ 40ਵੀਂ ਵਰ੍ਹੇਗੰਢ ਹੈ ਆਪਰੇਸ਼ਨ ਬਲੂ ਸਟਾਰ ਦੀ, ਸਾਕਾ ਨੀਲਾ ਤਾਰਾ ਦੀ ਜਾਂ ਘੱਲੂਘਾਰਾ ਦੀ। ਬਟਨ ਨੱਪੋਗੇ ਜਦੋਂ ਜਾ ਕੇ ਉੱਥੇ, ਆਹ ਤਸਵੀਰ ਸ੍ਰੀ ਅਕਾਲ ਤਖਤ ਸਾਹਿਬ ਦੀ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਵੇ, ਕਿਉਂਕਿ ਇਤਿਹਾਸ ਨਹੀਂ ਭੁੱਲਣਾ ਚਾਹੀਦਾ। ਮੈਂ ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਬੇਨਤੀ ਕਰਦਾ, ਕਿਉਂਕਿ ਬਹੁਤ ਵੱਡੀ ਗਿਣਤੀ 'ਚ I think 50-60% ਇਸ ਵੇਲੇ ਇਲੈਕਟੋਰੇਟ ਇਹੋ ਜਿਹੀ ਹੋਣੀ ਹੈ ਜਿਹੜੇ 84 ਤੋਂ ਬਾਅਦ ਜਿਨ੍ਹਾਂ ਦਾ ਜਨਮ ਹੋਇਆ।
ਜੀ।
ਇਤਿਹਾਸ ਨਹੀਂ ਭੁੱਲਣਾ ਚਾਹੀਦਾ। ਜਿਹੜੀਆਂ ਕੌਮਾਂ ਆਪਦਾ ਇਤਿਹਾਸ ਭੁੱਲ ਜਾਣ, ਉਹ ਕੌਮਾਂ ਖਤਾ ਖਾਂਦੀਆਂ, ਨੁਕਸਾਨ ਹੁੰਦਾ। ਦੁਨੀਆ 'ਚ ਕਿਤੇ ਤੁਸੀਂ ਪੜ੍ਹ ਕੇ ਦੇਖ ਲਓ, ਠੀਕ ਹੈ ਜਨਮ ਬਾਅਦ 'ਚ ਹੋਇਆ, ਮੈਂ ਵੀ 84 ਵੇਲੇ ਬੜਾ ਛੋਟਾ ਸੀ, ਪਰ ਮੈਂ ਬਹੁਤ ਇਤਿਹਾਸ ਪੜ੍ਹਿਆ ਉਦੋਂ ਵੀ ਕੀ ਹੋਇਆ, ਹਾਲਾਤ ਕੀ ਬਣੇ, ਕਿਉਂ ਕੀਤਾ ਗਿਆ, ਪੋਲੀਟੀਕਲ ਏਜੰਡਾ ਕੀ ਸੀ, ਇੰਦਰਾ ਗਾਂਧੀ ਨੇ ਇੰਨਾ ਸਿੱਖ ਕੌਮ ਨਾਲ ਧੱਕਾ ਕਿਉਂ ਕੀਤਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਇੱਕ ਡੈਮੋਕ੍ਰੈਟਿਕਲੀ ਇਲੈਕਟਿਡ ਸਰਕਾਰ ਹੋਵੇ ਉਸ ਇੱਕ ਮੁਲਕ ਦੀ, ਆਪਦੀ ਮੁਲਕ ਦੀ ਸਭ ਤੋਂ ਬਹਾਦਰ ਕੌਮ ਦੇ ਸਭ ਤੋਂ ਪਵਿੱਤਰ ਸਥਾਨ ਤੇ ਫੌਜ ਰਾਹੀਂ ਟੈਂਕਾਂ ਤੋਪਾਂ ਨਾਲ ਹਮਲਾ ਕਰਾਵੇ, ਇਹਦੇ ਕਾਰਨ ਕੀ ਹੋਏ। ਸੋ ਮੈਂ ਸਾਰੇ ਨੌਜਵਾਨਾਂ ਨੂੰ ਕਹਿੰਦਾ ਕਿ ਇਤਿਹਾਸ ਜ਼ਰੂਰ ਪੜ੍ਹੋ ਆਪਦਾ। ਮੈਂ ਸਾਡੇ ਨਾ ਜੀ, ਚਲੋ ਪੰਜਾਬੀ 'ਚ ਬਖਸ਼ਿਸ਼ ਹੈ, ਬੜੇ ਲੋਕ ਕਈ ਚੰਗੇ ਲਿਖਾਰੀ ਵੀ ਹੈ, ਮੈਂ ਪੜ੍ਹਦਾ ਰਹਿੰਦਾ। ਮੈਂ ਥੋੜ੍ਹੇ ਦਿਨ ਪਹਿਲਾਂ ਪੜ੍ਹ ਰਿਹਾ ਸੀ 1984 ਤੇ ਕਿਸੇ ਨੇ ਤਿੰਨ ਚਾਰ ਲਾਈਨਾਂ ਮੈਂ ਪੜ੍ਹੀਆਂ ਜਿਹੜੀਆਂ ਮੇਰੇ ਮਨ ਨੂੰ ਬੜੀਆਂ ਛੂਹੀਆਂ। ਮੈਂ ਅੱਜ ਤੁਹਾਡੇ ਰਾਹੀਂ ਦਰਸ਼ਕਾਂ ਨੂੰ ਵੀ ਕਹਿਣਾ ਚਾਹੁੰਦਾ ਉਹ ਗੱਲ, ਤਾਂ ਕਿ ਨੌਜਵਾਨ ਸੁਣ ਸਕਣ। ਉਹ ਲਿਖਦਾ ਸੀ, ਫਿਰ ਆਇਆ ਕਹਿਰ 84 ਦਾ, ਚੜ੍ਹ ਆ ਗਈ ਫੌਜ ਪੰਜਾਬ ਉੱਤੇ, ਹਰ ਪਾਸੇ ਕਹਿਰ ਹਨੇਰੀ ਸੀ, ਆ ਬਹਿ ਗਏ ਭੂੰਡ ਗੁਲਾਬ ਉੱਤੇ। ਉਦੋਂ ਵੀ ਹਰ ਪੰਜਾਬੀ ਦੀ ਧੁਰ ਅੰਦਰੋਂ ਰੂਹ ਕੁਰਲਾਈ ਸੀ, ਜਦ ਰੱਬ ਦੇ ਘਰ ਤੇ ਤੋਪਾਂ ਦੇ ਗੋਲਿਆਂ ਨੇ ਅੱਗ ਵਰਾਈ ਸੀ।
ਜਦ ਢਾਹ ਕੇ ਢੇਰੀ ਕੀਤਾ ਸੀ ਸਾਡਾ ਉੱਚਾ ਤਖਤ ਅਕਾਲ, ਕਿੰਨੀਆਂ ਅਣਹੋਣੀਆਂ ਹੋਈਆਂ ਮੇਰੀ ਸਿੱਖ ਕੌਮ ਦੇ ਨਾਲ। ਸੋ ਮੈਂ ਫੇਰ ਅਖੀਰ 'ਚ ਇਹੀ ਗੱਲ ਕਹਿਣੀ ਚਾਹੁੰਦਾ ਕਿ ਆਹ ਤਸਵੀਰ ਸ੍ਰੀ ਅਕਾਲ ਤਖਤ ਸਾਹਿਬ ਦੀ ਹਰ ਹਰ ਜਿਹੜਾ ਬੰਦਾ ਉਸ ਦਿਨ ਵੋਟ ਪਾਉਣ ਜਾਊਗਾ, ਕਿਉਂਕਿ ਇਹ ਇਕੱਲਾ ਸਿੱਖਾਂ ਦਾ ਧਾਰਮਿਕ ਸਥਾਨ ਨਹੀਂ, ਚੌ ਵਰਨਾ ਕੋ ਸਾਂਝਾ। ਜਿਹੜਾ ਵੀ ਉੱਥੇ ਆਪਦੇ ਦਿਲ ਦੀ ਮੁਰਾਦ, ਅਰਦਾਸ ਗੁਰੂ ਰਾਮਦਾਸ ਦੇ ਉਸ ਦਰਬਾਰ 'ਚ ਲੈ ਕੇ ਗਿਆ, ਕਦੇ ਖਾਲੀ ਨਹੀਂ ਮੁੜਿਆ। ਇਹ ਤਸਵੀਰ ਆਪਦੇ ਅੱਖਾਂ ਸਾਹਮਣੇ ਜ਼ਰੂਰ ਰੱਖਿਓ, ਇਹੀ ਮੇਰੀ ਅਖੀਰਲੀ ਬੇਨਤੀ ਹੈ।
ਠੀਕ ਹੈ। ਪਰਮਬੰਸ ਸਿੰਘ ਬੰਟੀ ਰੋਮਾਣਾ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਬਹੁਤ ਸਟ੍ਰੇਟ ਫਾਰਵਰਡ ਨੇ, ਅੱਜ ਵੀ ਉਸੇ ਤਰੀਕੇ ਦੇ ਨਾਲ ਇਹਨਾਂ ਨੇ ਆਪਣੀ ਗੱਲ ਰੱਖੀ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਜੋ ਵਿਜ਼ਨ ਹੈ ਇਸ ਪਾਰਟੀ ਦਾ, ਪੰਜਾਬ ਬਚਾਉਣ ਨੂੰ ਲੈ ਕੇ, ਸੰਵਿਧਾਨ ਬਚਾਉਣ ਨੂੰ ਲੈ ਕੇ, ਉਹ ਪੱਖ ਇਹਨਾਂ ਨੇ ਰੱਖਿਆ ਹੈ। ਔਰ ਅੱਜ ਦੀ ਤਰੀਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹਰ ਕੈਂਡੀਡੇਟ ਆਪਣੀ ਜਿੱਤ ਨੂੰ ਲੈ ਕੇ ਕੌਨਫੀਡੈਂਟ ਨਜ਼ਰ ਆ ਰਿਹਾ ਹੈ। ਉਮੀਦ ਕਰਦੇ ਹਾਂ 4 ਤਰੀਕ ਦਾ ਮੌਸਮ ਵੀ ਕੁਝ ਇਸੇ ਤਰੀਕੇ ਦਾ ਦਿਖਾਈ ਦੇਗਾ। ਬਹੁਤ ਬਹੁਤ ਸ਼ੁਭਕਾਮਨਾਵਾਂ ਤੁਹਾਨੂੰ, ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Thank you so much. ਤੁਹਾਨੂੰ ਇੰਨੀ ਸੁਬਾਹ ਤੁਹਾਨੂੰ ਆਉਣਾ ਪਿਆ, ਮੈਂ ਫਿਰ ਪ੍ਰੋਗਰਾਮਸ ਤੇ ਆਪਦੇ ਜਾਣਾ ਹੁੰਦਾ ਹੈ ਜੀ। Thank you so much, ਧੰਨਵਾਦ।
ਤਾਂ ਇਸ ਖਾਸ ਮੁਲਾਕਾਤ ਦੇ ਵਿੱਚ ਫਿਲਹਾਲ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।